ਦੀ ਅਰਦਾਸ ਮੈਂ ਨਹੀਂ ਮੋੜ ਸਕਦਾ, ਪੰਜਾਂ ਸਿੰਘਾਂ ਦੀ ਅਰਦਾਸ ਮੈਂ ਨਹੀਂ ਮੋੜ ਸਕਦਾ, ਪੰਜਾਂ ਸਿੰਘਾਂ ਦੀ ਅਰਦਾਸ ਮੈਂ ਨਹੀਂ ਮੋੜ ਸਕਦਾ।
ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗੁਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗੁਣ ਮੇਰੇ।
ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ। ਬਖਸ਼ੋ ਮੇਰੇ ਸਤਿਗੁਰ ਜੀ, ਬਹੁਤੇ ਨੇ ਔਗਣ ਮੇਰੇ।
ਔਗੁਣ ਭਵੇ ਏਕ ਗੁਣ ਨਾਹੀ, ਅੰਮ੍ਰਿਤ ਸਾਗਰ ਬਿਖੈ ਬਿਖ ਮਾਹੀ। ਮਾਇਆ ਮੋਹ ਭਰਮ ਕੈ ਭੁੱਲੇ, ਸੁਧ ਮਾਇਆ ਸੋ ਰੀਤ ਲਗਾਈ। ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ ਤਹਿ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਪਾਠ ਕੀਰਤ ਕੀ ਗੁਰੂ ਰਾਮਦਾਸ ਆਓ ਸੰਗਤਾਂ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜਾਇਆ ਕਰੋ ਸ਼੍ਰੀ ਦਰਬਾਰ ਸਾਹਿਬ, ਅੰਮ੍ਰਿਤਸਰ ਸਾਹਿਬ ਜਾਓ, ਉੱਥੇ ਜਾ ਕੇ ਅੰਮ੍ਰਿਤ ਵੇਲੇ ਦਾ ਲਾਹਾ ਲਿਆ ਕਰੋ।
ਰਾਖੋ ਸ਼ਰਣਾਈ।
ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਦੇ ਦਰ ਤੇ ਜਾਓ, ਉੱਥੇ ਜਾ ਕੇ ਮੰਗਿਆ ਕਰੋ ਮੰਗ ਕਿ ਕਿਰਪਾ ਕਰੋ ਸਾਨੂੰ ਕਿਣਕਾ ਨਾਮ ਦਾ ਦੇ ਦਿਓ। ਜੇ ਤੁਹਾਡੇ ਨਾਮ ਕੋਲ ਆ ਗਿਆ ਨਾ, ਸਾਰੀਆਂ ਬਰਕਤਾਂ ਤੁਹਾਡੇ ਕੋਲ ਆ ਜਾਣਗੀਆਂ। ਇੱਕ ਇੱਕ ਮੰਗੋਗੇ ਤਾਂ ਬਹੁਤ ਟਾਈਮ ਲੱਗ ਜੂ, ਸਮਾਂ ਲੱਗ ਜੂਗਾ। ਇਸ ਕਰਕੇ ਨਾਮ ਮੰਗ ਲਓ, ਸਿਮਰਨ ਮੰਗ ਲਓ, ਅਭਿਆਸ ਮੰਗ ਲਓ, ਉਹਦੀ ਕਿਰਪਾ ਮੰਗ ਲਓ, ਸਾਰਾ ਕੁਝ ਵਿੱਚ ਹੀ ਆ ਜਾਂਦਾ। ਕਿਉਂਕਿ ਪ੍ਰਭ ਕੈ ਸਿਮਰਨ ਰਿੱਧ ਸਿੱਧ ਨੌ ਨਿਧ, ਰਿੱਧੀਆਂ ਸਿੱਧੀਆਂ ਮਗਰ ਆਉਂਦੀਆਂ। ਕਦੇ ਵੀ ਕਿਸੇ ਪਦਾਰਥ ਨਾਲ ਗੁਰੂ ਨੂੰ ਨਾ ਜੋੜੋ, ਪਦਾਰਥ ਤੋਂ ਰੱਬ ਉੱਪਰ ਹੈ। ਆਪ ਸੰਗਤਾਂ ਦਾ ਧੰਨਵਾਦ, ਏਰੀਏ ਇਲਾਕੇ ਦੀਆਂ ਸੰਗਤਾਂ ਦਾ ਧੰਨਵਾਦ। ਸਾਡੇ ਅਤੀ ਸਤਿਕਾਰਯੋਗ ਸਰਦਾਰ ਗੁਰਦੀਪ ਸਿੰਘ ਈਟੀਓ ਸਾਹਿਬ ਪਹਿਲਾਂ ਵੀ ਇਹ ਆਏ ਨੇ, ਦਰਸ਼ਨ ਦਿੱਤੇ ਨੇ, ਤੇ ਅੱਜ ਫੇਰ ਕਿਉਂਕਿ ਇਹਨਾਂ ਨੇ ਤਿੰਨ ਚਾਰ ਪੰਜ ਅਗਸਤ ਨੂੰ ਸਾਡੇ ਸਮਾਗਮ ਦੇ ਵਿੱਚ ਨਹੀਂ ਹਾਜ਼ਰੀ, ਪੰਜ ਅਗਸਤ ਨੂੰ ਆ ਸਕਦੇ, ਕਿਉਂਕਿ ਦੋ ਤਰੀਕ ਨੂੰ ਸੱਚਖੰਡ ਸ੍ਰੀ ਹਜ਼ੂਰ ਸਾਹਿਬ ਇਹਨਾਂ ਨੇ ਉੱਥੇ ਪਾਠ ਅਖੰਡ ਪਾਠ ਸਾਹਿਬ ਦੀ ਸੇਵਾ ਹੈ ਨੰਦੇੜ ਦੀ ਧਰਤੀ ਤੇ, ਤੇ ਸਤਿਗੁਰ ਦੀ ਕਿਰਪਾ ਦੇ ਨਾਲ ਉੱਥੇ ਬੈਠ ਕੇ ਇਹਨਾਂ ਨੇ ਆਪਣੀ ਹਾਜ਼ਰੀ ਲਗਾਉਣੀ ਹੈ, ਤੇ ਤਾਂ ਕਰਕੇ ਅੱਜ ਹਾਜ਼ਰੀ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਤਿਗੁਰੂ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰਨ ਸਾਰੀਆਂ ਸੰਗਤਾਂ ਦੀਆਂ, ਸਾਰੇ ਜਿਹੜੇ ਵੀ ਤੁਸੀਂ ਆਪਣੇ ਵਹੀਕਲਾਂ ਤੇ ਆਏ ਹੋ ਦੂਰੋਂ ਨੇੜਿਓਂ, ਬਸ ਇੱਕੋ ਹੀ ਬੇਨਤੀ ਰਹਿੰਦੀ ਹੈ, ਗੁਰੂ ਪਿਆਰਿਓ ਸ਼ਬਦ ਨਾ ਲਓ। ਸਾਡਾ ਜਦੋਂ ਵੀ ਟਾਰਗੇਟ ਇਹੀ ਹੈ ਕਿ ਅਸੀਂ ਸ਼ਬਦ ਨਾਲ ਜੁੜਨਾ। ਥੋੜੇ ਜੁੜ ਜਾਣ, ਬਹੁਤੇ ਜੁੜ ਜਾਣ, ਜੁੜਨਾ ਸ਼ਬਦ ਨਾਲ ਬਸ। ਕਿਸੇ ਦੇਹਧਾਰੀ ਨਾਲ ਨਾ ਜੁੜੋ, ਕਿਸੇ ਸਾਧ, ਕੋਈ ਸੰਤ, ਕੋਈ ਬਾਬਾ ਡੇਰਾ, ਕਿਸੇ ਅੱਜ ਦੇ ਯੁੱਗ ਵਿੱਚ ਕੋਸ਼ਿਸ਼ ਕਰੋ ਸੁਖਮਨੀ ਸਾਹਿਬ ਦਾ ਪਾਠ ਕਰੋ ਘਰਾਂ 'ਚ ਬੈਠ ਕੇ ਕਰੋ ਅੰਮ੍ਰਿਤ ਵੇਲੇ। ਬਹੁਤੀ ਚਿੰਤਾ ਚੱਕਰ 'ਚ ਪੈਣ ਦੀ ਲੋੜ ਹੀ ਨਹੀਂ। ਜਦੋਂ ਤੁਸੀਂ ਅੰਮ੍ਰਿਤ ਵੇਲੇ ਬਾਰਾਂ ਤੋਂ ਦੋ ਤਿੰਨ ਵਜੇ ਉੱਠ ਜਾਓ, ਚਾਰ ਵਜੇ ਤੱਕ ਅਰਦਾਸ ਕਰ ਦਿਓ ਪਾਠੀ ਸਿੰਘ ਤੋਂ ਲੱਗਣ ਤੋਂ, ਤੇ ਕਰਕੇ ਦੇਖੋ, ਫਿਰ ਤੁਸੀਂ ਆਪਣੇ ਆਪ ਹੀ ਕਹੋਗੇ ਵੀ ਆਨੰਦ ਆ ਗਿਆ, ਗੱਲ ਬਣ ਗਈ, ਤੁਹਾਨੂੰ ਰਾਹ ਲੱਭ। ਜਿਹੜੇ ਤੁਸੀਂ ਵਹਿਮਾਂ ਭਰਮਾਂ 'ਚ ਉਧਰ ਪੁੱਛਿਆ ਇੱਧਰ, ਇਹਦੇ ਨਾਲ ਤੁਹਾਨੂੰ ਬਹੁਤ ਲਾਸ ਹੁੰਦਾ, ਘਾਟਾ ਹੁੰਦਾ, ਤੁਸੀਂ ਦਲਦਲ ਵਿੱਚ ਜਾਂਦੇ ਹੋ। ਨਹੀਂ ਕਿਸੇ ਤੋਂ ਪੁੱਛਿਆ ਲਓ, ਨਾ ਕੋਈ ਸੁੱਖਣਾ ਸੁੱਖ। ਇਹ ਮੇਰੀ ਜ਼ਰੂਰੀ ਬੇਨਤੀ, ਕਿਉਂਕਿ ਗੁਰੂ ਬਾਣੀ ਤੋਂ ਉੱਪਰ ਕੋਈ ਤਾਕਤ ਨਹੀਂ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਤੋਂ। ਅਸੀਂ ਪ੍ਰੈਕਟੀਕਲ ਕੀਤਾ ਹੈ, ਅਠਾਰਾਂ ਸਾਲਾਂ ਦਾ ਇਹ ਪ੍ਰੈਕਟੀਕਲ ਆ ਇਸ ਦਰਬਾਰ 'ਚ। ਜੋ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ ਕਿਸੇ ਸਾਧ ਨੇ ਨਹੀਂ ਅੱਜ ਤੱਕ ਦਿੱਤਾ। ਜੋ ਗੁਰੂ ਗ੍ਰੰਥ ਸਾਹਿਬ ਨੇ ਦਿੱਤਾ ਕਿਸੇ ਸਾਧ ਨੇ ਨਹੀਂ ਦਿੱਤਾ, ਕਿਸੇ ਸਾਧ ਦੇ ਚੇਲੇ ਨੇ ਨਹੀਂ ਦਿੱਤਾ, ਨਾ ਕਿਸੇ ਕੋਲ ਕੁਛ ਹੈਗਾ। ਜੇ ਦਿੱਤਾ ਤਾਂ ਮੇਰੇ ਸਤਿਗੁਰਾਂ ਨੇ ਇੰਨਾ ਕੁਛ ਦੇ ਦਿੱਤਾ, ਅੱਜ ਧੰਨ ਧੰਨ ਬੋਲਦੇ ਆ। ਬਸ ਗੱਲ ਬਾਬਾ ਈਸ਼ਰ ਸਿੰਘ ਰਾੜੇ ਵਾਲੇ ਸੰਤਾਂ ਦੀ, ਰਾੜੇ ਵਾਲੇ ਸੰਤ ਬਾਬਾ ਈਸ਼ਰ ਸਿੰਘ ਇਦਾਂ ਦੇ ਸਾਧੂ ਨੇ, ਉਹਨਾਂ ਦੀ ਫੋਟੋ ਰੱਖ ਕੇ ਤੁਸੀਂ ਅਰਦਾਸ ਕਰ ਦਿਓ। ਮੇਰੇ ਪ੍ਰੈਕਟੀਕਲ ਉਹਨਾਂ ਦੀ ਫੋਟੋ ਰੱਖ ਕੇ ਵੀ ਜੋ ਕੋਈ ਕਹਿ ਦੇਵੇ ਨਾ ਕਿ ਬਾਬਾ ਜੀ ਈਸ਼ਰ ਸਿੰਘ ਜੀ ਸਾਡੀ ਇੱਛਾ ਪੂਰੀ, ਸੰਤ ਅੱਜ ਵੀ ਕੰਮ ਕਰਦੇ ਨੇ। ਨਾਨਕਸਰ ਵਾਲੇ ਬਾਬਾ ਨੰਦ ਸਿੰਘ ਦੀ ਫੋਟੋ ਰੱਖ ਕੇ ਗੱਲ ਕਹਿ ਦਿਓ, ਬਾਬਾ ਨੰਦ ਸਿੰਘ ਅੱਜ ਵੀ ਕੰਮ ਕਰਦਾ। ਕਿਉਂ? ਨਾਮ ਰਹਿਓ ਸਾਧੂ ਰਹਿਓ, ਨਾਮ ਰਹਿੰਦਾ ਜਾਂ ਨਾਮ ਨੂੰ ਜਪਣ ਵਾਲੇ ਸਾਧੂ ਕੰਮ ਕਰਦੇ ਨੇ, ਅੱਜ ਵੀ ਕਰਦੇ ਨੇ, ਉਹ ਕੱਲ ਵੀ ਕਰਦੇ ਨੇ। ਹਰ ਜੁਗ ਜੁਗ ਭਗਤ ਪਰ ਕਿਸੇ ਦੇਹਧਾਰੀ ਨੂੰ ਕਹਿ ਦੋ ਕਦੇ ਕੰਮ ਨਹੀਂ ਤੁਹਾਡੇ ਹੋਣਗੇ।
ਉਪਾਇਆ।
ਹੋਣਗੇ ਜ਼ਰੂਰ ਜਦੋਂ ਤੁਸੀਂ ਬਾਣੀ ਨਾਲ ਜੁੜਿਆ ਹੋਇਆਂ ਨਾਲ ਬੈਠ ਕੇ ਵਿਚਾਰ ਕਰੋਗੇ। ਦੋਨਾਂ ਪਰਿਵਾਰਾਂ ਦਾ ਧੰਨਵਾਦ। ਤੀਸਰਾ ਪਰਿਵਾਰ ਭਾਈ ਹਰਪਿੰਦਰ ਸਿੰਘ ਜੀ ਅਮਰੀਕਾ ਤੋਂ, ਉਹਨਾਂ ਦੇ ਧਰਮ ਸੁਪਤਨੀ ਰਿੰਪੀ, ਬੀਬਾ ਰਿੰਪੀ, ਉਹਨਾਂ ਨੇ ਕਦੇ ਕਿਸੇ ਵੇਲੇ ਅਰਦਾਸ ਕਰੀ, ਉਹ ਪੂਰੀ ਹੋਈ। ਅਰਦਾਸ ਬੇਨਤੀ ਗੁਰੂ ਗ੍ਰੰਥ ਸਾਹਿਬ ਦੇ ਚਰਨਾਂ ਵਿੱਚ ਕੀਤੀ ਗਈ, ਗੁਰੂ ਗ੍ਰੰਥ ਸਾਹਿਬ ਨੇ ਝੋਲੀ ਭਰੀ। ਸਤਿਗੁਰਾਂ ਜੋ ਵੀ ਸੰਗਤਾਂ ਨੇ ਬਸ ਇਹੀ ਇੱਛਾ ਹੁੰਦ ਰਹਿੰਦੀ ਹੈ ਵੀ ਮਹਾਰਾਜ ਦੇ ਚਰਨਾਂ ਨਾਲ ਜੁੜੋ। ਤਿੰਨ ਚਾਰ ਪੰਜ ਅਗਸਤ ਦਾ ਸਮਾਗਮ ਹੈ, ਵੱਡੇ ਪੱਧਰ ਦੇ ਉੱਤੇ ਤਿਆਰੀਆਂ ਕੀਤੀਆਂ ਜਾ ਰਹੀਆਂ ਨੇ। ਔਰ ਮਹਾਰਾਜ ਜਿੰਨੇ ਵੀ ਤੁਸੀਂ ਆਏ ਹੋ, ਬਸ ਪੋਸਟਰਾਂ 'ਤੇ ਇੱਦਾਂ ਸੱਦਾ ਦਿੱਤਾ, ਕਿਸੇ ਨੂੰ ਸਪੈਸ਼ਲ, ਕਿਉਂਕਿ ਸਾਡੇ ਕੋਲ ਇੰਤਜ਼ਾਮ ਬਹੁਤ ਘੱਟ ਨੇ, ਤਾਂ ਕਰਕੇ ਬਹੁਤਾ ਨਹੀਂ। ਜਿੰਨੇ ਕੁ ਆ ਜਾਣਗੇ ਉਹਨਾਂ ਦੀਆਂ ਸੰਗਤਾਂ ਦੀ ਸੇਵਾ ਹੋ ਜਾਵੇ ਬਸ। ਜਿੰਨੇ ਕੁ ਆਉਣ ਸੱਚੇ ਪਾਤਸ਼ਾਹ ਪ੍ਰੇਮੀ ਆਉਣ, ਇਹ ਜ਼ਰੂਰ ਮਹਾਰਾਜ ਨੂੰ ਬੇਨਤੀ ਰਹਿੰਦੇ ਆ, ਸਤਿਗੁਰਾ ਸਵਾਰਥੀ ਨਾ ਆਉਣ, ਬਿਲਕੁਲ ਨਾ ਆਉਣ।
ਲੋੜ ਹੀ ਕੋਈ ਨਹੀਂ ਸਵਾਰਥੀਆਂ ਦੀ। ਜਿਹੜੇ ਔਖੇ ਨੇ ਉਹ ਨਾ ਆਉਣ, ਜਿਹੜੇ ਸੌਖੇ ਨੇ ਉਹ ਆਉਣ ਬਸ। ਜਿਹੜੇ ਮਤਲਬੀ ਨੇ ਉਹ ਨਾ ਆਉਣ। ਪਿਆਰਿਆਂ ਦੀ ਲੋੜ ਆ, ਮੈਨੂੰ ਵੀ ਲੋੜ ਆ, ਇਸ ਧਰਤੀ ਨੂੰ ਵੀ ਲੋੜ ਆ। ਜਿਹੜੇ ਸਵਾਰਥੀ ਨੇ ਉਹਨਾਂ ਦੇ ਮਗਰ ਸਾਨੂੰ ਨਾ ਤੋਰੀ, ਕਿਉਂਕਿ ਸਵਾਰਥੀ ਅੱਜ ਮੇਰੇ ਕੋਲ, ਕੱਲ੍ਹ ਨੂੰ ਕਿਤੇ ਹੋਰ ਨੇ। ਜਿਹੜੇ ਪਿਆਰ ਵਾਲੇ ਨੇ ਉਹ ਤੇਰੇ ਮਗਰ ਵੀ ਆਉਣ, ਮੇਰੇ ਮੱਥੇ ਵੀ ਲੱਗਣ। ਇਹ ਰੋਜ਼ ਮੈਂ ਅਰਦਾਸ ਬੇਨਤੀ ਇਹੀ ਕਰਦਾ, ਸਤਿਗੁਰਾ ਜਿਹੜੇ ਵੀ ਆਉਣ ਜ਼ਿੰਦਗੀ ਦੀ ਮਰਨ ਤੱਕ ਸਾਡਾ ਸਾਥ ਨਿਭਾਉਣ, ਆਖਰੀ ਸਵਾਸਾਂ ਤੱਕ ਸਾਡੇ ਨਾਲ ਨਹੀਂ, ਗੁਰਬਾਣੀ ਨਾਲ ਜੁੜ ਕੇ ਰਹਿਣਾ। ਇਹੀ ਬੇਨਤੀ ਹੈ, ਕਿਸੇ ਦੇ ਨਾਲ ਨਹੀਂ, ਸ਼ਬਦ ਨਾਲ ਜੁੜੋ। ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚ। ਆ ਸੇਵਾਦਾਰ ਢੋਲਕੀ ਵਾਲਾ ਸਿੰਘ ਆ, ਪੁੱਛੋ, ਹੋਰ ਬਥੇਰੇ ਇੱਥੇ ਨਾਮ ਲੈ ਕੇ ਮੂੰਹ ਬੰਦ ਕਰਕੇ ਗੱਲਾਂ ਕਰਕੇ ਚਲੇ ਗਏ ਵੀ ਰੱਬਾ ਆਹ ਦੇ ਦੀ, ਸਾਰੀਆਂ ਝੋਲੀਆਂ ਭਰ ਗਈਆਂ, ਜੋ ਜੋ ਮੰਗਿਆ ਕਿਸੇ ਨੇ। ਵਿੱਚ ਬਹੁਤ ਬੈਠੇ ਨੇ, ਪਰ ਆਪਾਂ ਨਾਮ ਨਹੀਂ ਲੈਣਾ, ਕਿਉਂਕਿ ਅੱਜ ਵੀ ਦੁਨੀਆ ਮੰਨਦੀ ਆ ਵੀ ਵਾਕਈ ਬਿਨ ਬੋਲਿਆਂ ਗੁਰੂ ਗ੍ਰੰਥ ਸਾਹਿਬ ਸੁਣਦਾ ਏ। ਮੇਰੇ ਤੋਂ ਪਹਿਲਾਂ ਭਾਈ ਸਿਮਰਨ ਸਿੰਘ ਉਹ ਵੀ ਦੱਸ ਕੇ ਹਟੇ, ਮੰਨਦੇ ਨੇ ਲੋਕ, ਕਿਉਂਕਿ ਮੈਂ ਖੁਦ ਮੰਨਦਾ। ਗੱਲ ਮੰਨਣ ਦੀ ਤਾਂ ਜੇ ਮੈਂ ਆਪ ਖੁਦ ਮੰਨਦਾ ਤਾਂ ਦੁਨੀਆ ਵੀ ਜਿਹੜੇ ਵੀ ਉਹ ਮੰਨਦੇ ਨੇ। ਅਸੀਂ ਖੁਦ ਕਹਿੰਦੇ ਆ ਵੀ ਭਾਂਡੇ ਮਾਂਜੋ, ਜੋ ਕੁਛ ਭਾਂਡਿਆਂ ਵਿੱਚ ਹੈ। ਖੁਦ ਐਕਸਪੈਰੀਮੈਂਟ ਕੀਤੇ ਨੇ ਵੀ ਝਾੜੂ ਫੇਰੋ, ਇੱਥੇ ਕੱਛਾਂ 'ਚ ਹੱਥ ਦੇ ਕੇ ਬਾਹਾਂ ਇੱਦਾਂ ਮੋੜ ਕੇ ਨਹੀਂ, ਮੋਬਾਈਲਾਂ ਆਪਣੇ ਘਰ ਰੱਖ ਕੇ ਆਇਆ ਕਰੋ ਮੋਬਾਈਲ। ਜੋ ਵੀ ਆ ਜੋੜਿਆਂ 'ਚੋਂ ਅਸੀਂ ਪ੍ਰਾਪਤ ਕੀਤਾ। ਤੇ ਤੁਹਾਨੂੰ ਵੀ ਇਹੀ ਗੱਲ ਕਹਿੰਦੇ ਆ, ਅੰਮ੍ਰਿਤ ਵੇਲੇ ਨਾਲ ਜੁੜ ਕੇ ਜੋ ਮਰਜ਼ੀ ਬਾਪੂ ਤੋਂ ਲੈ ਲਓ ਜੀ। ਬਸ ਬਾਣੀ ਨੂੰ ਅੰਮ੍ਰਿਤ ਵੇਲੇ ਪੜ੍ਹੋ, ਸਾਧੂ ਦੇ ਮਗਰ ਤੁਰੋ ਜ਼ਰੂਰ, ਪਰ ਜਿਹੜਾ ਅੰਮ੍ਰਿਤ ਵੇਲੇ ਨਾਲ ਜੁੜਿਆ ਸਾਧੂ ਉਹੀ ਹੈ। ਆਨੰਦ ਸਾਹਿਬ ਦੀ ਹਾਜ਼ਰੀ ਭਰੀ ਗਈ। ਹੁਣ ਆਪਾਂ ਸਾਰੇ ਗੁਰਉਸਤਤ ਵਿੱਚ ਬੋਲੋ ਜੀ ਸਾਰੇ, ਧੰਨ ਹੈ ਧੰਨ ਹੈ ਧੰਨ ਹੈ ਗੁਰੂ ਨਾਨਕ ਦੇਵ ਸਾਹਿਬ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਨਾਨਕ ਦੇਵ ਸਾਹਿਬ ਧੰਨ ਹੈ।
ਧੰਨ ਹੈ ਪਿਆਰਿਓ ਧੰਨ ਹੈ, ਗੁਰੂ ਅੰਗਦ ਦੇਵ ਸਾਹਿਬ ਧੰਨ ਹੈ। ਬੋਲੋ
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅੰਗਦ ਦੇਵ ਸਾਹਿਬ ਧੰਨ ਹੈ।
ਬੋਲੋ।
ਧੰਨ ਹੈ, ਗੁਰੂ ਅੰਗਦ ਦੇਵ ਸਾਹਿਬ ਧੰਨ ਹੈ।
ਉਹ ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ। ਬੋਲੋ
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਮਰਦਾਸ ਜੀ ਧੰਨ ਹੈ।
ਧੰਨ ਹੈ ਧੰਨ ਹੈ ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ।
ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਰਾਮਦਾਸ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ ਗੁਰੂ ਰਾਮਦਾਸ ਜੀ ਧੰਨ ਹੈ। ਉਹ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਅਰਜਨ ਦੇਵ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਬੋਲੋ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਗੋਬਿੰਦ ਸਾਹਿਬ ਧੰਨ ਹੈ। ਓ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਓ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਿ ਰਾਏ ਸਾਹਿਬ ਧੰਨ ਹੈ। ਧੰਨ ਹੈ ਪਿਆਰੇ ਧੰਨ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਹਰਕ੍ਰਿਸ਼ਨ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਬੋਲੋ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਤੇਗ ਬਹਾਦਰ ਸਾਹਿਬ ਧੰਨ ਹੈ। ਧੰਨ ਹੈ ਸੰਤ ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗੋਬਿੰਦ ਸਿੰਘ ਸਾਹਿਬ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਪੰਥ ਖਾਲਸਾ ਧੰਨ ਹੈ। ਓ ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਮੇਰਾ ਪੰਥ ਖਾਲਸਾ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਧੰਨ ਹੈ, ਧੰਨ ਹੈ, ਧੰਨ ਹੈ, ਗੁਰੂ ਗ੍ਰੰਥ ਸਾਹਿਬ ਜੀ ਧੰਨ ਹੈ। ਤੇਰੀ ਸਾਧ ਸੰਗਤ ਜੀ ਧੰਨ ਹੈ, ਤੇਰਾ ਨਾਮ ਵਾਹਿਗੁਰੂ ਧੰਨ ਹੈ। ਸਾਧ ਸੰਗਤ ਜੀ ਧੰਨ ਹੈ, ਤੇਰਾ ਵਾਹਿਗੁਰੂ। ਧੰਨ ਸੰਤ ਜੀ ਧੰਨ ਹੈ, ਤੇਰਾ ਨਾਮ ਵਾਹਿਗੁਰੂ ਧੰਨ ਹੈ। ਸਤਿਨਾਮ ਸ੍ਰੀ ਵਾਹਿਗੁਰੂ ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਕਦੇ ਨਾ ਡੋਲ। ਸਤਿਨਾਮ ਸ੍ਰੀ ਵਾਹਿਗੁਰੂ ਬੋਲ, ਵਾਹਿਗੁਰੂ ਬੋਲ ਕਦੇ ਨਾ ਡੋਲ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੂਗਾ ਬੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ। ਵਾਹਿਗੁਰੂ ਵਾਹਿਗੁਰੂ ਬੋਲ ਪਿਆਰਿਆ, ਤੇਰਾ ਮਿੱਠੜਾ ਲੱਗੇਗਾ ਬੋਲ ਪਿਆਰਿਆ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਦੇਵ ਰਾਤ ਵਾਰੀ ਆਇਆ ਤੇਰੇ ਸਗਲ ਜਗਤ।
ਆਈਆਂ ਬੁਰਿਆਈਆਂ ਵਾਚੈ ਨਾਮ ਹਜ਼ੂਰ।
ਕਰਮੀ ਆਪੋ ਆਪਣੀ ਖੇਡੇ ਨੇੜੇ ਦੂਰ।
ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਗੁਰ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ ਬੋਲੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਫਤਿਹ।
ਪਿਆਰੇ ਅਰਦਾਸ ਜੀਓ।